ਇਹ ਦਿਨ ਇਹ ਗੁੱਡ ਫਰਾਈਡੇ ਮਨਾਇਆ ਜਾਂਦਾ। ਇਹ ਅੱਜ ਦਾ ਦਿਨ ਜਿਹੜਾ ਸਾਡੇ ਨਾਲ ਸਾਲ ਦੀ ਤਰ੍ਹਾਂ ਤਰ੍ਹਾਂ ਪਾਣੀ ਦੀ ਜਲ ਦੀ ਸੇਵਾ ਕੀਤੀ ਜਾਂਦੀ।
ਇਹ ਸਾਡੇ ਦਿਨ ਤਿਉਹਾਰ ਜਿਹੜਾ ਗੁੱਡ ਫਰਾਈਡੇ ਆ, ਇਹ ਦੁੱਖ ਭਰਿਆ ਦਿਨ ਆ। ਇੱਥੇ ਅਸੀਂ ਸਾਰਾ ਸੇਵਾ ਕਰਿਆ ਜਾਂਦੀ ਹੈ ਸਾਡੇ ਵੱਲੋਂ, ਜੋ ਜਲ ਦੀ ਕੋਈ ਤਰ੍ਹਾਂ ਦੀ ਜਲ ਦੀ ਸੇਵਾ ਕਰਦੇ ਆ ਲੋਕੀ, ਹਰ ਤਰ੍ਹਾਂ ਦੀ ਸੇਵਾ ਕਰਦੇ ਆ ਲੋਕੀ, ਤੇ ਇਸ ਕਰਕੇ ਅਸੀਂ ਸੇਵਾ ਕਰਦੇ, ਮਤਲਬ ਕਿ ਨਾਲ ਆਪ ਵੀ ਸੇਵਾ ਕਰੀਦੀ ਆ ਜਲ ਦੀ ਵਰਤਾਉਣ ਦੀ।
ਅੱਜ ਸੈਂਟ ਮੈਰੀ ਕੈਥੋਲਿਕ ਚਰਚ ਫਤਿਹਗੜ ਚੂੜੀਆਂ ਦੇ ਵਿੱਚ ਫਾਦਰ ਜੌਨੀ ਦੀ ਅਗਵਾਈ ਦੇ ਵਿੱਚ ਗੁੱਡ ਫਰਾਈਡੇ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਪਿਆਰ ਦਾ ਪ੍ਰਤੀਕ ਹੈ। ਇਹ ਗੁੱਡ ਫਰਾਈਡੇ ਪੂਰੀ ਦੁਨੀਆ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ। ਇਹ ਪ੍ਰਭੂ ਯਿਸੂ ਮਸੀਹ ਦੇ ਦੁੱਖ ਭੋਗ ਦਾ ਦਿਨ ਹੈ, ਜਿਸ ਦਿਨ ਪ੍ਰਭੂ ਯਿਸੂ ਮਸੀਹ ਨੂੰ ਕਲਵਰੀ ਪਹਾੜ ਤੇ ਸਲੀਬੀ ਮੌਤ ਦਿੱਤੀ ਗਈ ਸੀ ਔਰ ਉਸ ਤੋਂ ਬਾਅਦ ਉਹ ਫਿਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ ਸੀ, ਜਿਹੜਾ ਕਿ ਆਪਾਂ ਦੋ ਦਿਨ ਬਾਅਦ ਮਨਾਵਾਂਗੇ, ਈਸਟਰ ਦਾ ਸ਼ੁਭ ਦਿਹਾੜਾ। ਧੰਨਵਾਦ।
ਅੱਜ ਦਾ ਜਿਹੜਾ ਦਿਨ ਹੈ ਜੀ, ਬੜਾ ਇੱਕ ਭਾਗਾਂ ਵਾਲਾ ਦਿਨ ਹੈ, ਜਿਹਦੇ ਵਿੱਚ ਸਾਡੇ ਗੁੱਡ ਫਰਾਈਡੇ ਮਨਾਇਆ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਜਿਹੜਾ ਸਾਡੀ ਪਾਪਾਂ ਦੀ ਖਾਤਰ ਸਲੀਬ ਉੱਤੇ ਕੁਰਬਾਨ ਆਇਆ, ਉਹ ਅਸੀਂ ਜਿਹੜਾ ਅੱਜ ਦਿਨ ਜਿਹੜਾ ਅਸੀਂ ਮਨਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਸੰਤ ਫਰਾਂਸਿਸ ਸਕੂਲ ਫਾਦਰ ਜੋਨੀ ਹੇਠ ਦੀ ਅਗਵਾਈ ਦੇ ਹੇਠ ਅਸੀਂ ਜਿਹੜਾ ਵੱਖ ਸ਼ਹਿਰ ਦੇ ਸ਼ਹਿਰ ਸ਼ਹਿਰ ਬਰੰਦਾ ਦੇ ਵਿੱਚੋਂ ਦੀ ਘੁੰਮਦੇ ਆਇਆ, ਇਸੇ ਜਗ੍ਹਾ ਜਿਹੜੀ ਸ਼ੁਭ ਯਾਤਰਾ ਖਤਮ ਹੋਏਗੀ।
ਜਿਸ ਤਰ੍ਹਾਂ ਹਰ ਸਾਲ ਅਸੀਂ ਗੁੱਡ ਫਰਾਈਡੇ ਵਾਲੇ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਦੁੱਖ ਭੋਗ ਦੀ ਯਾਦ ਵਿੱਚ ਤੇ ਸਲੀਬ ਦੇ ਚੌਦਾਂ ਮੁਕਾਮ ਤੇ ਸ਼ੋਭਾ ਯਾਤਰਾ ਨਿਕਾਲਦਾ ਹੈ, ਉਸੇ ਤਰ੍ਹਾਂ ਇਸ ਸਾਲ ਵੀ ਬੜੇ ਪਿਆਰ, ਅਦਬ ਅਤੇ ਪਵਿੱਤਰਤਾਈ ਦੇ ਨਾਲ ਇਸ ਨੂੰ ਨਿਕਾਲੀ ਜਾ ਰਹੀ ਹੈ।
क्या मसीह भाईचारे को क्या संदेश, मैसेज क्या है?
ਮਸੀਹ ਭਾਈਚਾਰੇ ਲਈ ਇਹੀ ਸੰਦੇਸ਼ ਹੈ, ਪ੍ਰਭੂ ਦੀ ਪਿਆਰ ਦਾ ਸੰਦੇਸ਼, ਸਹਿਨਸ਼ੀਲਤਾ ਤੋਂ ਭਾਈਚਾਰੇ ਅਤੇ ਪਿਆਰ ਦੇ ਸੰਦੇਸ਼ ਦੇਣਾ ਚਾਹੁੰਦਾ।
शोभा यात्रा का क्या प्रबंध, क्या कैसे?
ਸ਼ੋਭਾ ਯਾਤਰੇ ਦਾ ਪ੍ਰਬੰਧ ਇਸੇ ਤਰ੍ਹਾਂ ਹੈ, ਸਾਡੇ ਚਰਚ ਤੋਂ ਨਿਕਲ ਕਰ ਅਸੀਂ ਆਪਣੇ ਭਗਤ ਸਿੰਘ ਨਗਰ ਅ, ਚੌਕ, ਅ, ਪੁਰਾਣਾ ਅੱਡਾ, ਰਵਿਦਾਸ ਚੌਕ, ਚੁੰਗੀ ਹੋ ਕੇ ਅ, ਅਸੀਂ ਆਪਣੇ ਪੁਲਿਸ ਥਾਣਾ ਵਿੱਚੋਂ, ਸ਼ਹਿਰ ਦੇ ਵਿੱਚੋਂ ਦੀ ਹੋ ਕਰ ਵਾਪਸ ਇੱਥੇ ਚਰਚ ਵਿੱਚ ਪਹੁੰਚਣਾ।
ਨਹੀਂ ਨਹੀਂ, ਉਹਦੇ ਚ ਲੈਣਾ ਦੂਜੇ ਚ। ਸਾਫ਼ ਨਹੀਂ ਹੁੰਦੇ।